ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ ਗੁਰੂ ਦੀ ਨਗਰੀ ਅੰਮ੍ਰਿਤਸਰ ਵਿਖੇ। ਅੰਮ੍ਰਿਤਸਰ ਵਿਖੇ ਪੁੱਜਣ ਦਾ ਕਾਰਨ ਸੀ ਕਿ ਇੱਥੇ ਜਿਹੜਾ ਹੈ ਪਤੰਗਾਂ ਦਾ ਬਹੁਤ ਸਾਰਾ ਕੰਮ ਹੈ। ਤਕਰੀਬਨ ਇੱਥੇ ਹੋਲਸੇਲ ਦਾ, ਰਿਟੇਲ ਦਾ ਔਰ ਇੱਥੋਂ ਜਿਹੜੀ ਕਾਈਟ ਹੈਗੀ ਹੈ ਬਹੁਤ ਮਸ਼ਹੂਰ ਹੈ। ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੀ ਕਾਈਟ ਦੀ ਅਲੱਗ ਜਿਹੜੀ ਹੈ ਪਹਿਚਾਣ ਹੈਗੀ ਹੈ ਔਰ ਇਸ ਦੇ ਨਾਲ ਨਾਲ ਡੋਰਾਂ ਦੀ ਵੀ ਅਲੱਗ ਪਹਿਚਾਣ ਹੈ। ਤਾਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਅੰਮ੍ਰਿਤਸਰ ਦੇ ਅਹ, ਬਾਜ਼ਾਰ ਵਿੱਚ, ਜਿੱਥੇ ਕਿ ਠਾਕੁਰ ਕਾਈਟ ਹਾਊਸ ਬਹੁਤ ਪੁਰਾਣਾ ਕੰਮ ਕਰਦੇ ਨੇ ਔਰ ਬਹੁਤ ਅ, ਵਧੀਆ ਕੰਮ ਹੈਗਾ ਇਹਨਾਂ ਦਾ ਔਰ ਬਹੁਤ ਪੁਰਾਣਾ ਕੰਮ ਹੈਗਾ ਔਰ ਹਰ ਤਰ੍ਹਾਂ ਦੀ ਜਿਹੜੀ ਹੈ ਪਤੰਗਾਂ ਜਿਹੜੀਆਂ ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ, ਛੋਟੀ ਤੋਂ ਲੈ ਕੇ ਛੋਟੀ ਔਰ ਵੱਡੀ ਤੋਂ ਲੈ ਕੇ ਵੱਡੀ ਤੱਕ। ਤਕਰੀਬਨ ਅ, ਢਾਈ ਸੌ, ਤਿੰਨ ਸੌ, ਚਾਰ ਸੌ ਤੱਕ ਜਿਹੜੀ ਕਾਈਟ ਹੈਗੀ ਹੈ ਇੱਥੋਂ ਤੁਹਾਨੂੰ ਮਿਲ ਜਾਏਗੀ ਪਰ ਪੀਸ ਦੇ ਹਿਸਾਬ ਨਾਲ। ਸਾਡੇ ਨਾਲ ਆਯੂਸ਼ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕਿੰਨਾ ਪੁਰਾਣਾ ਕੰਮ ਹੈ ਔਰ ਕਿੰਨੇ ਕੁ ਕਾਰੀਗਰ ਜਿਹੜੇ ਹੈਗੇ ਆ ਇੱਥੇ ਕੰਮ ਕਰਦੇ ਨੇ ਔਰ ਜਿਹੜਾ ਸਮਾਨ ਲੈ ਕੇ ਆਉਂਦੇ ਨੇ ਪਤੰਗਾਂ ਦਾ ਉਹ ਆਪ ਕਰਦੇ ਨੇ ਜਾਂ ਇਹਨਾਂ ਨੇ ਕਾਰੀਗਰ ਰੱਖੇ ਆ, ਔਰ ਜਿਹੜੇ ਕਾਰੀਗਰ ਰੱਖੇ ਦੇ ਆ ਤੇ ਕਿੱਥੋਂ ਜਿਹੜੀ ਹੈ ਇਹਨਾਂ ਦੀ ਸੇਲ ਪਰਚੇਜ਼ ਹੁੰਦੀ ਹੈ। ਜੀ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ।
ਨਮਸਕਾਰ ਜੀ।
ਸਰ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ ਦਿਓ, ਆਪਣੀ ਸ਼ਾਪ ਬਾਰੇ ਦੱਸ ਦਿਓ ਔਰ ਲੋਕੇਸ਼ਨ ਦੱਸ ਦਿਓ।
ਸਰ, ਮੇਰਾ ਨਾਮ ਮੇਰਾ ਨਾਮ ਆਯੂਸ਼ ਹੈ ਤੇ ਸਾਡਾ ਆਪਣਾ ਠਾਕੁਰ ਕਾਈਟ ਸਟੋਰ ਨਾਮ ਤੋਂ ਕਾਫੀ ਫੇਮਸ ਹੈ ਕੰਮ, ਕਾਫੀ ਪੁਰਾਣਾ ਕੰਮ। ਤੇ ਤੁਸੀਂ ਲਗਾ ਲਓ, ਤੁਸੀਂ ਜੇ ਲੋਕੇਸ਼ਨ ਦੀ ਗੱਲ ਕਰੀਏ ਤੇ ਅਸੀਂ ਪਿੱਲਰ ਨੰਬਰ ਉਨੱਤੀ, ਹਰਗੁਣ ਹਸਪੀਟਲ ਦੇ ਆਪੋਜ਼ਿਟ ਗਲੀ ਪੈਂਦੀ, ਪਿੱਲਰ ਨੰਬਰ ਉਨੱਤੀ ਬਟਾਲਾ ਰੋਡ ਤੇ, ਉਹਦੇ ਆਪੋਜ਼ਿਟ ਤੁਸੀਂ ਐਂਟਰ ਕਰਕੇ ਤੁਸੀਂ ਕਿਸੇ ਨੂੰ ਵੀ ਠਾਕੁਰ ਕਾਈਟ ਸਟੋਰ ਦਾ ਪੁੱਛ ਕੇ ਆ ਸਕਦੇ ਜੀ।
ਸਰ, ਗੱਲ ਕਰੀਏ ਤਾਂ ਬਹੁਤ ਸਾਰੇ ਇੱਥੇ ਕਾਈਟ ਸਟੋਰ ਹੈਗੇ ਆ, ਤੁਹਾਡੇ ਕਾਈਟ ਸਟੋਰ ਤੇ ਬਾਕੀ ਦੇ ਕਾਈਟ ਸਟੋਰ 'ਚ ਕੀ ਫਰਕ ਹੈਗਾ?
ਹਾਂਜੀ। ਸਰ, ਸਭ ਤੋਂ ਪਹਿਲਾਂ ਕੁਆਲਿਟੀ ਤੇ ਰੇਟ, ਇਹ ਬਹੁਤ ਮੈਟਰ ਕਰਦਾ ਮਾਰਕੀਟ ਦੇ ਵਿੱਚ। ਜਿਹੜਾ ਅਸੀਂ ਕੋਸ਼ਿਸ਼ ਹੁੰਦੀ ਹੈ ਸਾਡੀ ਕਿ ਸਾਡਾ ਰੇਟ ਵੀ ਜਿਹੜਾ ਬਾਕੀ ਮਾਰਕੀਟ ਤੋਂ ਥੋੜ੍ਹਾ ਘੱਟ ਹੋਵੇ ਤੇ ਕੁਆਲਿਟੀ ਵੀ ਸਾਡੇ ਕੋਲ ਤੁਹਾਨੂੰ ਪਤਾ ਲੋਕਲ ਤੋਂ ਲੈ ਕੇ ਤੇ ਵਧੀਆ ਵੀ, ਤੁਸੀਂ ਜਿਵੇਂ ਦੇਖ ਸਕਦੇ ਹੋ ਸਾਰੇ ਪਾਸੇ ਅੱਛੀ ਚੀਜ਼ ਵੀ ਹੈਗੀ ਆ, ਲੋਕਲ ਚੀਜ਼ ਵੀ ਤੁਹਾਨੂੰ ਮਿਲ ਜਾਏਗੀ। ਹਰ ਇੱਕ ਚੀਜ਼ ਜਿਹੜੀ ਇੱਕ ਸਟੋਰ ਦੇ ਉੱਤੇ ਅਵੇਲੇਬਲ ਮਿਲ ਜਾਏਗੀ ਤੁਹਾਨੂੰ।
ਸਰ, ਕਿਸ ਕਿਸ ਤਰ੍ਹਾਂ ਦੀ ਕਾਈਟ ਹੈਗੀ ਹੈ ਜਾਂ ਕਿਹੜੀ ਡਿਮਾਂਡ ਹੈਗੀ ਹੈ? ਕਿਉਂਕਿ ਲੋਹੜੀ ਦਾ ਤਿਉਹਾਰ ਕੁਝ ਹੀ ਦਿਨਾਂ ਬਾਅਦ ਮਨਾਏਗਾ ਮਨਾਇਆ ਜਾਏਗਾ ਔਰ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਏਗਾ।
ਜ਼ਿਆਦਾ
ਕਿਹੜੀ ਕਿਹੜੀ ਕਾਈਟ ਤੁਹਾਡੇ ਕੋਲ ਅਵੇਲੇਬਲ ਹੈਗੀ ਹੈ?
ਜ਼ਿਆਦਾ ਸਰ ਸਾਡੇ ਕੋਲ ਲਾ ਲਓ ਤੁਸੀਂ ਅੱਛੀ ਕਾਈਟਸ, ਜਿਵੇਂ ਕਾਰੀਗਰ ਦੀਆਂ ਵੀ ਫੇਮਸ, ਜਿਹੜੇ ਮਸ਼ਹੂਰ ਕਾਰੀਗਰ ਹੈਗੇ, ਉਹਨਾਂ ਦੀ ਵੀ ਅਵੇਲੇਬਲ ਹੈ। ਦੂਸਰਾ ਲੋਕਲ ਤੁਸੀਂ ਲਗਾ ਲਓ, ਜਿਹੜੀ ਬਰੇਲੀ ਤੋਂ ਆਉਂਦੀ ਹੈ ਜਾਂ ਲਖਨਊ ਤੋਂ ਆਉਂਦੀ ਹੈ, ਉਹ ਸਾਰੀ ਆਲਮੋਸਟ ਅਵੇਲੇਬਲ ਸਾਡੇ ਕੋਲ।
ਇਹ ਤੁਹਾਡੇ ਆਪਣੇ ਕਾਰੀਗਰ ਹੈ ਕਿ ਜਾਂ ਤੁਸੀਂ ਰੈਂਟ ਤੇ ਜਾਂ ਜਦੋਂ ਸੀਜ਼ਨ ਹੁੰਦਾ ਉਦੋਂ ਹੀ?
ਨਹੀਂ, ਸਾਡੇ ਜਿਹੜਾ ਨਾ ਲਾ ਲਓ ਤੁਸੀਂ ਮਤਲਬ ਕਿ ਬਾਹਰੋਂ ਜਿਹੜੀ ਆਉਂਦੀ ਉਹ ਤੇ ਪੇਮੈਂਟ ਪਾਈ ਦੀ ਤੇ ਪਹੁੰਚ ਜਾਂਦੀ ਹੈ, ਉਹ ਬਾਹਰ ਦਾ ਹੀ ਹੈ ਸਾਰਾ ਕੰਮ।
ਜੀ ਜੀ।
ਤੇ ਜਿਹੜੇ ਦੂਸਰੇ ਲੋਕਲ ਹੈ, ਉਹਨਾਂ ਨਾਲ ਸਾਡੀ ਡੀਲਿੰਗ ਚੱਲਦੀ ਹੈ ਕਿ ਇੰਨੇ ਪੇਮੈਂਟ ਦੇ ਅਕੋਰਡਿੰਗ ਜਿੱਦਾਂ ਵੀ ਹਿਸਾਬ ਹੈ, ਉਹਨਾਂ ਨੂੰ ਜੋ ਲੋੜ ਹੋਵੇ ਉਹਨਾਂ ਨਾਲ ਕਰ ਲਈ ਦੀ ਗੱਲ, ਜਿਸ ਦਾ ਵੀ ਹਿਸਾਬ ਕਿਤਾਬ ਹੁੰਦਾ।
ਲੋਕਲ ਗੱਲ ਕਰੀਏ ਤਾਂ ਨੌਜਵਾਨਾਂ 'ਚ ਜਿਹੜਾ ਹੈਗਾ ਪਤੰਗਾਂ ਦਾ ਬੜਾ ਕਰੇਜ਼ ਹੁੰਦਾ ਔਰ ਕਿਹੜੀ ਕਿਹੜੀ ਹੈ ਜਿਹੜੀ ਹੈ ਨੌਜਵਾਨ ਤੁਹਾਡੇ ਕੋਲ ਕਾਈਟ ਜਿਹੜੀ ਪਸੰਦ ਕਰ ਰਹੇ ਨੇ?
ਹਾਂ, ਬਹੁਤ ਕਰੇਜ਼ ਹੈ ਜੀ। ਜ਼ਿਆਦਾ ਸਰ ਜਿਹੜੀ ਵਿਕਰੀ ਹੈ ਪੰਜਾਬ ਦੇ ਵਿੱਚ ਪੌਣੀ ਦੀ ਹੁੰਦੀ ਹੈ। ਪੌਣੀ ਮਤਲਬ ਜਿਹੜਾ ਨੋਰਮਲ ਸਾਈਜ਼ ਜਿਹੜਾ ਹੁੰਦਾ ਨਾ, ਇਹ ਸਾਈਜ਼ ਦੀ, ਜਿਵੇਂ ਤੁਸੀਂ ਕਾਈਟ ਕਹਿ ਲਓ, ਇਹ ਸਾਈਜ਼ ਦੀ ਵਿਕਰੀ ਜਿਹੜੀ ਹੈ ਪੌਣੀ ਦੀ ਬਹੁਤ ਜ਼ਿਆਦਾ ਹੁੰਦੀ, ਆਲਮੋਸਟ ਜ਼ਿਆਦਾ ਇਹੀ ਚੱਲਦੀ।
ਹੂੰ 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 ਅੱਛਾ।
ਇਹਦੇ ਨਾਲ ਕੀ ਹੈ, ਇੱਕ ਤਾਂ ਇਹ ਸੰਭਾਲਣ 'ਚ ਵੀ ਥੋੜ੍ਹੀ ਈਜ਼ੀ ਰਹਿੰਦੀ ਹੈ।
ਹੂੰ ਹੂੰ ਹੂੰ।
ਜ਼ਿਆਦਾ ਵੱਡੀ ਕਰੀ ਜਾਓਗੇ ਉਹ ਤਾਂ ਫਿਰ ਤਾਂ ਸਰ ਸ਼ੌਂਕ ਵਾਸਤੇ ਹੀ ਹੈ, ਉਹ ਸੀਜ਼ਨਲ ਹੀ ਹੁੰਦੀ ਹੈ। ਜਿਹੜੀ ਵੱਡੀ ਕਾਈਟਸ ਜਿਵੇਂ ਆਹ ਹੋ ਗਈ, ਤਿੰਨ ਤਾਵੇ ਹੋ ਗਏ, ਛੇ ਤਾਵੇ ਹੋ ਗਏ, ਇਹ ਆਲਮੋਸਟ ਜਿਹੜੇ ਲਾਸਟ ਜਿਹੜੇ ਲੋਹੜੀ ਦੇ ਲਾਗੇ ਤਿਉਹਾਰ ਲਾਗੇ ਤਦੋਂ ਸੇਲ ਹੁੰਦੀ ਇਹਨਾਂ ਦੀ ਬਸ।
ਤੇ ਸਾਰਾ ਸਾਲ ਕੰਮ ਚੱਲਦਾ ਕਿ ਜਾਂ ਸੀਜ਼ਨ ਹੁੰਦਾ ਉਦੋਂ ਹੀ?
ਨਹੀਂ ਸਰ, ਸੀਜ਼ਨ ਵਾਈਜ਼ ਹੀ ਹੁੰਦਾ ਜੀ, ਤੁਸੀਂ ਲਾ ਲਓ ਮਹੀਨੇ ਕੁ ਦਾ ਸੀਜ਼ਨ ਹੁੰਦਾ, ਬਸ ਮੇਨਲੀ ਇਹੋ ਹੀ ਹੈ।
ਹੂੰ ਹੂੰ। ਤੇ ਫਿਰ ਇਹ ਸਟੋਰ ਕਰਕੇ ਰੱਖਦੇ ਹੋ ਤੁਸੀਂ ਕਿ ਕਿਸ ਤਰ੍ਹਾਂ?
ਇਹ ਸਟੋਰ ਕਰਕੇ ਰੱਖਦੇ ਜੀ, ਗਰਮੀ ਦੇ ਵਿੱਚ ਸਟੋਰ ਕਰਨੀ ਪੈਂਦੀ ਹੈ ਤਾਂ ਕਿ ਬਚਾਅ ਵੀ ਕਰਨਾ ਪੈਂਦਾ, ਦਵਾਈਆਂ ਵਗੈਰਾ ਰੱਖਣੀਆਂ ਪੈਂਦੀਆਂ ਲਗਾ ਕੇ ਕਾਈਟਸ ਨੂੰ ਤਾਂ ਕਿ ਕੀੜਾ ਨਾ ਪਵੇ ਤੀਲੇ ਨੂੰ ਜਾਂ ਕੁਛ, ਜਾਂ ਕਈ ਵਾਰੀ ਚੂਹਾ ਵੀ ਪੈ ਜਾਂਦਾ, ਕਾਗਜ਼ ਖਾ ਜਾਂਦਾ ਸਾਰਾ।
ਹੂੰ ਹੂੰ। ਬਿਲਕੁਲ। ਮੇਰੀ ਕਿ ਸਾਂਭ ਸੰਭਾਲ ਵੀ ਬੜੀ ਹੈਗੀ ਇਹਦੀ।
ਨੁਕਸਾਨ ਬਹੁਤ ਬਹੁਤ ਸੰਭਾਲ ਹੈ ਜੀ। ਇਹ ਕੰਮ ਉਹੀ ਕਰ ਸਕਦਾ ਜੀ ਜਿੰਨਾ ਸ਼ੌਂਕ ਹੋਵੇ, ਅਦਰਵਾਈਜ਼ ਨੋਰਮਲ ਬੰਦਾ ਇਹ ਕੰਮ ਨਹੀਂ ਕਰ ਸਕਦਾ ਜੀ।
ਹੂੰ ਹੂੰ। ਅਹ ਤੁਹਾਡਾ ਹੋਲਸੇਲ ਦਾ, ਰਿਟੇਲ ਦਾ ਜਾਂ ਬਾਕੀ ਸਪਲਾਈ?
ਹੋਲਸੇਲ ਰਿਟੇਲ ਦੋਵੇਂ ਹੀ ਹੈ। ਸਪਲਾਈ ਸਾਡੀ all over world wide shipping ਵੀ ਕਰ ਦਈਦੀ ਹੈ।
ਅੱਛਾ, ਵਰਲਡ ਵਾਈਡ ਸ਼ਿਪਿੰਗ।
ਹਾਂ, ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਪਰ ਉਹ ਹਜੇ ਜਸਟ ਸਟਾਰਟ ਹੀ ਕੀਤਾ, ਹੌਲੀ ਹੌਲੀ ਕੋਸ਼ਿਸ਼ ਹੈ ਕਿ ਵਧਾਵਾਂਗੇ ਉਹਨੂੰ।
ਅੱਛਾ। ਮਤਲਬ ਮਤਲਬ ਕਿ ਪੂਰੇ ਇੰਡੀਆ 'ਚ ਹੋ ਰਹੀ ਹੈ ਸਪਲਾਈ ਤੁਹਾਡੀ?
ਹਾਂ, ਪੂਰੇ ਇੰਡੀਆ ਵਰਲਡ ਵਾਈਡ ਹੋ ਰਹੀ ਹੈ, ਬਾਹਰ ਵੀ ਜਾ ਰਹੀ, ਸਭ ਜਗ੍ਹਾ ਜਾ ਰਹੀ।
ਅੱਛਾ। ਅਹ ਤਕਰੀਬਨ ਆਪਾਂ ਦੇਖ ਰਹੇ ਹਾਂ ਕਿ ਕਾਈਟਾਂ ਦੇ ਬਹੁਤ ਸਾਰੇ ਡਿਜ਼ਾਈਨ ਹੈਗੇ ਆ, ਮੇਰੇ ਖਿਆਲ ਨਾਲ ਪਾਕਿਸਤਾਨੀ ਕਾਈਟ ਆ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ।
ਹਾਂਜੀ ਹਾਂਜੀ। ਹਾਂ, ਪਾਕਿਸਤਾਨੀ ਪਾਕਿਸਤਾਨੀ ਡਿਜ਼ਾਈਨ ਦੇ ਵਿੱਚ ਡਿਜ਼ਾਈਨ ਦੇ ਵਿੱਚ ਕਾਈਟਸ ਹੁੰਦੀਆਂ, ਜਾਂ ਨੋਰਮਲ ਤੁਸੀਂ ਕਹਿ ਲਓ ਫਲੈਗ ਬਣੇ ਹੁੰਦੇ ਆ ਆਸਟ੍ਰੇਲੀਆ ਦੇ, ਇੰਡੀਆ ਦੇ, ਅਮੈਰੀਕਾ ਦੇ, ਕੈਨੇਡਾ ਦੇ, ਅਲੱਗ-ਅਲੱਗ ਡਿਜ਼ਾਈਨ, ਜਿੱਦਾਂ ਮਤਲਬ ਕਸਟਮਰ ਡਿਮਾਂਡ ਕਰਦਾ।
ਡਿਜ਼ਾਈਨ। ਹਾਂਜੀ ਹਾਂਜੀ। ਹੂੰ ਹੂੰ। ਜੇ ਕਿਸੇ ਨੇ ਕਸਟਮਰ ਨੇ ਡਿਮਾਂਡ ਕਰਕੇ ਬਣਾਉਣੀ, ਉਹ ਵੀ ਬਣਾ ਦਿੰਦੇ ਹੋ?
ਹਾਂ, ਉਹ ਉਹਦੇ ਲਈ ਔਡਰ ਪਹਿਲਾਂ ਦੇਣਾ ਪੈਂਦਾ, ਲਾ ਲਓ ਤੁਸੀਂ ਕੋਈ ਦੋ ਕੁ ਮਹੀਨੇ ਪਹਿਲਾਂ।
ਆਰਡਰ, ਹਾਂ।
ਇਹਨਾਂ ਦਿਨਾਂ 'ਚ ਨਹੀਂ, ਲੋਹੜੀ ਲਾਗੇ ਨਹੀਂ ਬਿਲਕੁਲ ਔਡਰ ਫੜੀਦਾ। ਡਿਜ਼ਾਈਨ ਵਾਲੀ ਜਿਹੜੀ ਕਾਈਟਸ ਆ ਉਹ ਤੁਸੀਂ ਲਾ ਕੇ ਚੱਲੋ, ਉਹ ਪਹਿਲਾਂ ਔਡਰ ਦਿਓਗੇ ਫਿਰ ਤੁਹਾਨੂੰ ਜਿਹੜੀ ਅਵੇਲੇਬਲ ਕਰਾ ਸਕਦਾ।
ਅਹ ਜੇ ਕਿਸੇ ਨੇ ਮਤਲਬ ਕਿ ਆਰਡਰ ਤੇ ਕਰਾਉਣੀ ਹੈ, ਉਹ ਤੁਹਾਨੂੰ ਆਰਡਰ ਦੇ ਸਕਦਾ ਹੈ?
ਆਰਡਰ ਦੇ ਸਕਦਾ ਜੀ। ਹਾਂਜੀ।
ਡਿਜ਼ਾਈਨ ਕਿੰਨੇ ਕਰਾਉਣਾ ਹੈ ਤੇ
ਜੀ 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 ਉਹ ਮਹੀਨਾ ਦੋ ਮਹੀਨਾ ਪਹਿਲਾਂ ਦੇਣਾ, ਸੀਜ਼ਨ ਦੇ ਵਿੱਚ ਨਹੀਂ। ਸੀਜ਼ਨ ਦੇ ਵਿੱਚ ਜਿਹੜੇ ਉਹ ਸਾਨੂੰ ਉਹਨਾਂ ਨੂੰ ਮਾਫੀ ਕਵਾਂਗੇ। ਉਸ ਤੋਂ ਪਹਿਲਾਂ ਤੁਸੀਂ ਮਹੀਨਾ ਦੋ ਮਹੀਨੇ ਪਹਿਲਾਂ ਆਓ, ਤੁਹਾਨੂੰ ਡਿਜ਼ਾਈਨ ਜਿਹੜਾ ਕਹੋਗੇ ਰੈਡੀ ਕਰਾ ਦਿਆਂਗੇ।
ਪ੍ਰਾਈਸ ਕੀ ਰਹਿੰਦੇ ਆ ਕਾਈਟਸ ਦੇ?
ਕਾਈਟਸ ਸਰ ਸਟਾਰਟ ਹੋ ਜਾਂਦੀ, ਲਾ ਲਓ ਤੁਸੀਂ ਪੰਜ ਕੁ ਰੁਪਏ ਤੋਂ ਸਟਾਰਟ ਹੋ ਜਾਂਦੀ। ਜਿਵੇਂ ਇਹ ਹੈਗੀ, ਇਹ ਪੰਜ ਰੁਪਏ ਪਰ ਪੀਸ ਹੈ।
ਅੱਛਾ, ਪੰਜ ਰੁਪਏ।
ਹਾਂਜੀ, ਪੰਜ ਰੁਪਏ ਪੀਸ ਹੈ। ਇਹਨੂੰ ਕਹਿੰਦੇ ਪੌਣ ਤਾਈ, ਇਹ ਸਾਈਜ਼ ਹੁੰਦਾ ਜੀ ਪੌਣ ਤਾਈ।
ਅਹ ਗੱਲ ਕਰੀਏ ਤਾਂ ਕਿਸੇ ਟਾਈਮ ਇਹ ਜਿਹੜੀ ਕਾਈਟ ਹੈਗੀ ਬੜੀ ਸਸਤੀ ਹੁੰਦੀ ਰਹੀ, ਪਰ ਹੁਣ ਮਹਿੰਗੀ ਹੋ ਗਈ ਹੈ, ਜਾਂ ਲੋਹੜੀ ਕਰਕੇ ਮਹਿੰਗੀ ਹੋ ਗਈ ਹੈ ਜਾਂ ਕਿ ਹੁਣ ਕਾਰੀਗਰਾਂ ਦੀ ਜਾਂ ਜਾਂ ਤੀਲਾ।
ਬਹੁਤ ਸਸਤੀ। ਜੀ, ਜੀ, ਜੀ। ਨਹੀਂ ਨਹੀਂ, ਇਹ ਸਰ ਇਹ ਜਿਵੇਂ ਕਾਗਜ਼ ਤੀਲਾ ਵੀ ਮਹਿੰਗਾ ਹੋ ਗਿਆ, ਟਰਾਂਸਪੋਰਟੇਸ਼ਨ ਜਿਹੜੀ ਚਾਰਜੇਸ ਵਧੇ, ਹਰ ਇੱਕ ਚੀਜ਼ ਜੀ ਐਸ ਟੀ ਵਗੈਰਾ, ਹਰ ਇੱਕ ਚੀਜ਼। ਤੁਹਾਨੂੰ ਪਤਾ ਪਹਿਲਾਂ ਇਹ ਚੀਜ਼ਾਂ ਹੁੰਦੀਆਂ ਨਹੀਂ ਸੀ ਤੇ ਉਹ ਕੁਝ ਟਾਈਮ ਪਾ ਕੇ ਹਰ ਇੱਕ ਚੀਜ਼, ਤੁਹਾਨੂੰ ਪਟਰਾ ਪੈਟਰੋਲ ਦੇ ਵੀ ਰੇਟ ਵਧੇ, ਹਰ ਇੱਕ ਚੀਜ਼ ਵਧੇ, ਇਸ ਤਰ੍ਹਾਂ ਹੌਲੀ ਹੌਲੀ ਜਿਹੜੀ ਮਾਰਕੀਟ ਅਪ ਜਾ ਹੀ ਰਹੀ ਹੈ।
ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਕਾਰੀਗਰ ਹੈਗੇ ਆ, ਉਹ ਪਤੰਗਾਂ ਦਾ ਕੰਮ ਛੱਡ ਕੇ ਜਿਹੜਾ ਹੋਰ ਦੂਸਰਾ ਵੀ ਕੰਮ ਕਰਨ ਲੱਗੇ।
ਜੀ, ਜੀ, ਜੀ।
ਇਹਦੇ ਵਿੱਚ ਕੀ ਕਾਰਨ ਲੱਗਦੇ ਹੋ ਕਿ ਅ, ਜਾਂ ਕਰੇਜ਼ ਘਟ ਗਿਆ ਹੈ, ਜਾਂ ਉਹਨਾਂ ਨੂੰ ਮਿਹਨਤਾਂ ਨਾਲ ਨਹੀਂ ਮਿਲਦਾ ਪਿਆ, ਜਾਂ ਕੁਝ ਹੋਰ ਕੋਈ ਵਜ੍ਹਾ ਹੋ ਸਕਦੀ ਹੈ?
ਨਹੀਂ, ਵਜ੍ਹਾ ਕੁਝ ਹੋਰ ਵੀ ਹੋ ਸਕਦੀ, ਕਿਉਂਕਿ ਇਹ ਦੇਖੋ ਬਾਰਾਂ ਮਹੀਨੇ ਦਾ ਕੰਮ ਤਾਂ ਹੈ ਨਹੀਂ।
ਬਿਲਕੁਲ ਜੀ।
ਬਾਰਾਂ ਮਹੀਨੇ ਦਾ ਕੰਮ ਨਾ ਹੋਣ ਕਾਰਨ, ਜਿਵੇਂ ਅਸੀਂ ਵੀ ਜਿਹੜਾ ਕਾਈਟਸ ਦਾ ਕੰਮ ਕਰ ਰਹੇ, ਨਾਲ ਸਾਡਾ ਕੁਲਚਿਆਂ ਦਾ ਵੀ ਕੰਮ, ਤੁਸੀਂ ਜਿਵੇਂ ਪੜ੍ਹਿਆ ਹੋਣਾ ਬੋਰਡ ਦੇ ਉੱਤੇ।
ਹਾਂਜੀ ਹਾਂਜੀ ਕੁਲਚ, ਹਾਂਜੀ।
ਮੇਨਲੀ ਸਾਡਾ ਜਿਹੜਾ ਖਮੀਰ ਵਾਲੇ ਕੁਲਚੇ ਉਹ ਕੰਮ ਹੈ, ਉਹ ਬਾਰਾਂ ਮਹੀਨੇ ਕੰਮ ਉਹ ਹੈ ਤੇ ਸਿਰਫ ਸਰ ਮਹੀਨਾ ਡੇਢ ਮਹੀਨੇ ਦਾ ਕੰਮ ਹੈ ਬਸ।
ਅ, ਜੇ ਬਾਈ ਦਾ ਵੇ ਕਿਸੇ ਦੇ ਰਿਟੇਲ ਚ ਲੈਣਾ ਹੈ ਤਾਂ ਉਹਨੂੰ ਵੀ ਉਹੀ ਪ੍ਰਾਈਸ ਮਿਲੇਗਾ ਜੋ ਹੋਲਸੇਲ ਵਾਲਾ ਕਿ ਜਾਂ ਅਲੱਗ ਥੋੜਾ ਜਿਹਾ ਡਿਫਰੈਂਟ ਹੋਏਗਾ?
ਥੋੜਾ ਜਿਹਾ ਡਿਫਰੈਂਸ ਹੁੰਦਾ, ਫਿਰ ਬਲਕ 'ਚ ਲੈਣਾ ਪਏਗਾ, ਫਿਰ ਉਹਨੂੰ ਹੋਲਸੇਲ ਵਾਲਾ ਪ੍ਰਾਈਸ ਲੱਗ ਜਾਏਗਾ।
ਅੱਛਾ।
ਜਿਵੇਂ ਲਗਾ ਲਓ ਜਿੰਨੇ ਅ, ਜੇ ਤੁਸੀਂ ਕਹੋ ਮੈਂ ਬਾਰਾਂ ਪੀਸ ਦੇ ਪਿੱਛੇ ਉਹਨਾਂ ਨੂੰ ਹੋਲਸੇਲ ਪ੍ਰਾਈਸ ਲਗਾਤਾ, ਉਹ ਮੁਸ਼ਕਲ ਹੋ ਜਾਂਦਾ ਇੱਦਾਂ, ਫਿਰ ਨਾ ਕਲੈਸ਼ ਹੋ ਜਾਂਦਾ ਦੁਕਾਨਦਾਰ ਦਾ ਤੇ ਫਿਰ ਕਸਟਮਰ ਦਾ। ਉਹ ਫਿਰ ਤੁਹਾਨੂੰ ਪਤਾ ਲਾਗੇ ਛਾਗੇ ਕਾਫੀ ਸ਼ਾਪਸ ਹੈਗੀਆਂ, ਉਹਦੇ ਕਰਕੇ ਨਾ ਫਿਰ ਜੇ ਬਲਕ 'ਚ ਲਵੇਗਾ, ਜਿਵੇਂ ਸੌ ਕੁ ਪੀਸ ਲਵੇ ਐਟਲੀਸਟ, ਫਿਰ ਉਹਨੂੰ ਥੋੜਾ ਕਰ ਦਈਦਾ, ਮਾਨ ਤਾਨ ਕਰ ਦਈਦਾ।
ਅ, ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਜੇ ਕਿਸੇ ਨੇ ਕਾਈਟ ਲੈਣ ਆਣਾ ਹੋਏ, ਪਤੰਗਾ ਲੈਣ ਆਣਾ ਹੋਏ ਤੇ ਕਿੱਥੇ ਲੋਕੇਸ਼ਨ ਕਿੱਥੇ ਹੈ?
ਸਰ ਤੁਸੀਂ ਅ, ਹਰਗੁਣ ਹਸਪੀਟਲ ਦੇ ਆਪੋਜ਼ਿਟ ਗਲੀ ਪੈਂਦੀ ਬਟਾਲਾ ਰੋਡ ਤੇ, ਉਨੱਤੀ ਨੰਬਰ ਪਿੱਲਰ, ਉਹਦੇ ਆਪੋਜ਼ਿਟ ਆ ਕੇ ਤੁਸੀਂ ਅ, ਜਿਹੜਾ ਠਾਕੁਰ ਕਾਈਟ ਸਟੋਰ ਕਿਸੇ ਨੂੰ ਵੀ ਪੁੱਛ ਸਕਦੇ ਹੋ। ਦੂਸਰਾ ਹੈ, ਜੇ ਨਹੀਂ ਕਿਸੇ ਨੂੰ ਪਤਾ ਲੱਗ ਰਿਹਾ, ਤੁਸੀਂ ਗੂਗਲ ਤੇ ਠਾਕੁਰ ਕੁਲਚਾ ਬੇਕਰਜ਼ ਜਿਹੜਾ ਸਰਚ ਕਰਕੇ ਡਾਇਰੈਕਟ ਲੋਕੇਸ਼ਨ ਲਗਾ ਕੇ ਤੁਸੀਂ ਇੱਥੇ ਲੋ- ਆਪਣੇ ਡਾਇਰੈਕਸ਼ਨ ਲਾ ਕੇ ਪਹੁੰਚ ਸਕਦੇ ਇੱਥੇ।
ਜੇ ਕੋਈ ਹੋਰ ਕੋਈ ਸ਼ਹਿਰ ਜਾਂ ਕੋਈ ਹੋਰ ਸਟੇਟ ਦਾ ਹੈਗਾ ਤਾਂ ਉਹ ਤੁਹਾਡੇ ਕੋਲ ਮੰਗਵਾ ਵੀ ਸਕਦਾ ਹੈ? ਡਿਲੀਵਰੀ?
ਮੰਗਵਾ ਸਕਦਾ ਜੀ, ਹਾਂਜੀ ਹਾਂਜੀ।
ਹਾਂ ਵੀ ਬਹੁਤ ਵਧੀਆ ਸਰ ਉਹਨਾਂ ਨੇ ਦੱਸਿਆ ਕਿ ਅਗਰ ਅਗਰ ਕੋਈ ਪਰਸਨ ਜੇ ਕਾਈਟ ਲੈਣਾ ਚਾਹੁੰਦਾ ਹੈ ਤਾਂ ਉਹ ਇਹਨਾਂ ਦੇ ਫੋਨ ਨੰਬਰ ਤੇ ਕੰਟੈਕਟ ਕਰਕੇ ਉਹ ਘਰੇ ਵੀ ਜਿਹੜਾ ਕਾਈਟ ਮੰਗਵਾ ਸਕਦਾ ਹੈ। ਔਰ ਤੁਹਾਨੂੰ ਜਿਹੜੀ ਹੈ ਇੱਥੇ ਪਤੰਗਾਂ ਬੜੀਆਂ ਜੈਨੂਅਨ ਰੇਟ 'ਚ ਮਿਲਣਗੀਆਂ ਬਾਕੀ ਦੁਕਾਨਾਂ ਨਾਲੋਂ, ਔਰ ਬਹੁਤ ਪੁਰਾਣਾ ਕੰਮ ਹੈਗਾ ਤਕਰੀਬਨ ਇਹਨਾਂ ਦਾ ਕੁਲਚੇ ਦਾ ਕੰਮ ਹੈ, ਪਰ ਫਿਰ ਵੀ ਇਹਨਾਂ ਦਾ ਕਾਈਟ ਜਿਹੜਾ ਹੈ, ਪਤੰਗਾ ਜਿਹੜਾ ਸਾਰਾ ਸਾਲ ਕੰਮ ਚੱਲਦਾ ਹੈ। ਔਰ ਤੁਹਾਨੂੰ ਕਿਤੇ ਹੋਰ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਇੱਥੇ ਆ ਕੇ ਪੁੱਜੋ ਔਰ ਹਰ ਵੈਰਾਈਟੀ ਦੀ, ਹਰ ਡਿਜ਼ਾਈਨ ਦੀ ਤੁਹਾਨੂੰ ਜਿਹੜੀ ਹੈ ਇੱਥੇ ਕਾਈਟ ਮਿਲੇਗੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।